ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾਵਾਂ ਨੇ ਆਪਣੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਤਾਂ ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ, like, share, comment ਕਰਨਾ ਨਾ ਭੁੱਲਿਓ। ਤੇ ਬਾਕੀ ਅੱਜ ਦੀ ਆਪਾਂ ਵੀਡੀਓ ਲੱਗੇ ਆ ਆਪਣੇ ਫੇਸ ਤੇ ਜਿਹੜੀਆਂ ਝੁਰੜੀਆਂ ਵਾ। ਬਹੁਤ ਭੈਣਾਂ ਦੇ ਕਮੈਂਟ ਸੀ ਕਿ ਭੈਣੇ, ਸਾਨੂੰ ਝੁਰੜੀਆਂ ਵਾਸਤੇ ਕੋਈ ਵੀਡੀਓ ਬਣਾ ਕੇ ਦੱਸੋ। ਤੇ ਅਸੀਂ ਅੱਜ ਆਪਣੀਆਂ ਭੈਣਾਂ ਦੀ ਡਿਮਾਂਡ ਤੇ ਉਹਨਾਂ ਦੇ ਵੀਡੀਓ ਬਣਾਉਂਦੇ। ਵੈਸੇ ਅਸੀਂ ਝੁਰੜੀਆਂ ਤੇ ਪਹਿਲਾਂ ਵੀ ਵੀਡੀਓ ਬਣਾਈ ਆ, ਸਾਡੇ ਚੈਨਲ ਤੇ ਹੈਗੀ ਆ, ਪਰ ਜੇ ਕਿਸੇ ਨੇ ਨਹੀਂ ਵੇਖੀ ਜਾਂ ਨਹੀਂ ਮਿਲਣ ਦੀ ਤੇ ਕੋਈ ਗੱਲ ਨਹੀਂ, ਆਪਾਂ ਫਿਰ ਤੋਂ ਤੁਹਾਡੇ ਲਈ ਜਿਹੜੀ ਆ ਵੀਡੀਓ ਬਣਾ ਦਿੰਨੇ ਆ। ਤੇ ਨਾਲੇ ਹੀ ਆਪਾਂ ਤੁਹਾਡੇ ਨਾਲ ਅੱਜ ਕੁਝ ਗੱਲਾਂ ਵੀ ਸਾਂਝੀਆਂ ਕਰਾਂਗੇ ਤੇ ਨਾਲੇ ਨਾਲ ਆਪਾਂ ਜਲਦੀ ਜਲਦੀ ਵੀਡੀਓ ਬਣਾਉਂਦੇ ਆ, ਹਨਾ। ਤੇ ਇਹਦੇ ਲਈ ਜਿਹੜੀਆਂ ਆਪਾਂ ਫੇਸ ਤੇ ਚੀਜ਼ਾਂ ਲਗਾਉਣੀਆਂ ਵਾ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਵੀ ਆਪਾਂ ਚੀਜ਼ ਲਗਾਉਂਦੇ ਆ, ਆਪਾਂ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਲਗਾਉਂਦੇ ਜਿਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਖਰਾਬੀ ਹੋਵੇ। ਤੇ ਬਾਕੀ ਜਿਹੜੀ ਚੀਜ਼ ਆਪਾਂ ਕਿਸ ਤਰ੍ਹਾਂ ਇਸਤੇਮਾਲ ਕਰਨੀ, ਕਦੋਂ ਕਰਨੀ, ਇਹ ਤੁਹਾਨੂੰ ਨਾਲ ਹੀ ਦੱਸ ਦਾਂਗੇ। ਤੇ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ, ਆਪਾਂ ਲਿਆ ਵਾ ਬਦਾਮਾਂ ਦਾ ਤੇਲ। ਤੇ ਇੱਕ ਹੁੰਦਾ ਬਦਾਮਾਂ ਦਾ ਤੇਲ ਜਿਹੜਾ ਆਪਾਂ ਸਿਰ ਨੂੰ ਲਗਾਉਂਦੇ, ਇਹ ਤੇਲ ਨਹੀਂ ਲਗਾਉਣਾ। ਜਿਹੜੇ ਆਪਾਂ ਖਾਣ ਵਾਲਾ ਹਰਬਲ ਦਾ ਬਦਾਮਾਂ ਦਾ ਤੇਲ ਮੈਡੀਕਲ ਤੋਂ ਮਿਲਦਾ, ਉਹ ਲਗਾਉਣਾ ਵਾ। ਬਦਾਮਾਂ ਦਾ ਤੇਲ ਮਤਲਬ ਕਈ ਜਾਣੇ ਨਾ ਸਿਰ 'ਚ ਵੀ ਲਗਾਉਂਦੇ, ਬਦਾਮ ਆਇਲ ਕਰਕੇ ਉਹਨੂੰ ਕੁਝ ਬੋਲਦੇ ਆ। ਇੱਧਰ ਆਪਾਂ ਪਾਊਡਰ ਦੁੱਧ ਲਿਆ ਵਾ, ਸੁੱਕਾ ਪਾਊਡਰ ਦੁੱਧ ਜਿਹੜਾ ਹੁੰਦਾ ਵਾ। ਇੱਧਰ ਆਪਾਂ ਐਲੋਵੇਰਾ ਜੈਲ ਲਈ ਆ, ਠੀਕ ਆ। ਮੈਂ ਜਿਹੜੀ ਐਲੋਵੇਰਾ ਜੈਲ ਲਈ ਆ, ਮੈਂ ਆਹ ਦੀ ਹਮਾਮੀ ਦੀ ਲਈ ਆ, ਤੁਸੀਂ ਕੋਈ ਵੀ ਲੈ ਲਓ। ਸਭ ਤੋਂ ਵਧੀਆ ਬੈਸਟ ਤੇ ਰਹਿੰਦੀ ਆ ਕਿ ਜੇ ਤੁਹਾਡੇ ਘਰ ਵਿੱਚ ਐਲੋਵੇਰਾ ਲੱਗਾ ਵਾ ਤਾਂ ਤੁਸੀਂ ਉਹਦੀ ਜੈਲ ਜਿਹੜੀ ਆ ਗੁੱਦਾ ਗੁੱਦਾ ਕੱਢ ਲਓ ਤੇ ਗੁੱਦਾ ਗੁੱਦਾ ਕੱਢ ਕੇ ਉਹਨੂੰ ਚੰਗੀ ਤਰ੍ਹਾਂ ਚਮਚ ਦੇ ਨਾਲ ਫਿਸ ਕੇ ਤੇ ਉਹ ਬਣਾਓ ਤੇ ਉਹ ਹੋਰ ਹੀ ਸਭ ਤੋਂ ਵਧੀਆ ਰਹਿੰਦੀ ਆ। ਪਰ ਜੇ ਤੁਹਾਡੇ ਨਹੀਂ ਲਾਗੇ ਛਾਗੇ ਆ ਤੇ ਤੁਸੀਂ ਆਹ ਵਾਲੀ ਹੀ ਜੈਲ ਜਿਹੜੀ ਆ ਇਸਤੇਮਾਲ ਕਰੋ। ਇਹ ਆਪਾਂ ਐਲੋਵੇਰਾ ਜਿਹੜੀ ਜੈਲ ਆ, ਇਹ ਆਪਾਂ ਇੱਕ ਚਮਚ ਪਾ ਲਿਆ ਵਾ, ਜ਼ਿਆਦਾ ਨਹੀਂ ਗੀ ਪਾਉਣੀ ਇਹਦੇ ਵਿੱਚ, ਇੱਕ ਹੀ ਚਮਚ ਪਾਇਆ, ਠੀਕ ਹੈ। ਤੇ ਨਾਲੇ ਨਾ ਕਈ ਭੈਣਾਂ ਦੇ ਕਮੈਂਟ ਆਉਂਦੇ ਰਹਿੰਦੇ ਕਿ ਭੈਣੇ, ਕੈਮਰਾ ਜਿਹੜਾ ਤੁਹਾਡਾ ਨਾ ਉਹ ਸੈੱਟ ਕਰੋ, ਕੈਮਰਾ ਠੀਕ ਨਹੀਂ ਹੁੰਦਾ। ਮੈਂ ਤੇ ਭੈਣੇ ਸੈੱਟ ਕਰਦੀ ਹਾਂ, ਹੁਣ ਪਤਾ ਨਹੀਂ ਕੀ ਦਿੱਕਤ ਆ, ਕੀ ਪ੍ਰੋਬਲਮ ਆ, ਮੈਨੂੰ ਖੁਦ ਸਮਝ ਨਹੀਂ ਲੱਗਦੀ ਆ ਕਿ ਮਤਲਬ ਕੀ ਹੋਣ ਕੀ ਦਿਆ ਵਾ। ਤੇ ਬਾਕੀ ਕੈਮਰਾ ਤੇ ਆਪਾਂ ਸੈੱਟ ਕਰਕੇ ਹੀ ਲਗਾਉਂਦੇ, ਚੀਜ਼ ਵੀ ਆਪਾਂ ਜਿਹੜੀ ਪਾਉਂਦੇ ਆ, ਆਪਾਂ ਉਹੀ ਤੁਹਾਨੂੰ ਦਿਖਾ ਦਿੰਦੇ ਆ। ਦੇਖੋ, ਇਹਦੇ ਵਿੱਚ ਮੈਂ ਇੱਕ ਚਮਚ ਜਿਹੜਾ ਐਲੋਵੇਰਾ ਜੈਲ ਪਾਈ ਤੇ ਆਹ ਆਪਾਂ ਜਿਹੜਾ ਇੱਕ ਚਮਚ ਭਰ ਕੇ ਇਹਦੇ ਵਿੱਚ ਪਾਊਡਰ ਦੁੱਧ ਦਾ ਪਾਵਾਂਗੇ। ਕਈ ਜਾਣੇ ਇਹਨੂੰ ਮਿਲਕ ਪਾਊਡਰ ਵੀ ਕਹਿ ਦਿੰਦੇ, ਕਈ ਜਾਣੇ ਸੁੱਕਾ ਪਾਊਡਰ ਦੁੱਧ ਕਹਿ ਦਿੰਦੇ ਆ। ਬਾਜ਼ਾਰ ਦੇ ਵਿੱਚੋਂ ਬੜੇ ਆਰਾਮ ਨਾਲ ਇਹ ਮਿਲ ਜਾਂਦਾ ਵਾ, ਜ਼ਿਆਦਾ ਨਹੀਂ, ਛੋਟੀਆਂ ਅੱਜ ਕੱਲ੍ਹ ਪੁੜੀਆਂ ਵੀ ਮਿਲਦੀਆਂ ਵਾ 10 ਰੁਪਏ ਦੀ, ਹਨਾ। ਤੁਸੀਂ ਇਹ ਵਾਲੀ ਲਿਆ ਕੇ ਰੱਖ ਲਓ, ਕਿਉਂਕਿ ਇਹ ਵੈਸੇ ਵੀ ਬਹੁਤ ਕੰਮ ਆਉਂਦਾ, ਫੇਸ ਤੇ ਲਗਾਉਣ ਦੇ ਬੜੇ ਕੰਮ ਆਉਂਦਾ ਔਰ ਇਹਦਾ ਨਾ ਜਿਹੜਾ ਰਿਜ਼ਲਟ ਵੀ ਹੈ ਨਾ ਬਹੁਤ ਚੰਗਾ ਵੇਖਣ ਨੂੰ ਮਿਲਿਆ ਵਾ ਇਹ ਲਗਾਉਣ ਦੇ ਨਾਲ, ਹਨਾ। ਕਿਉਂਕਿ ਕਦੀ ਕਦੀ ਆਹ ਦੇਖੋ, ਇੱਕ ਚਮਚ ਆਪਾਂ ਪਾਊਡਰ ਦੁੱਧ ਪਾ ਲਿਆ ਇਹਦੇ ਵਿੱਚ।
ਠੀਕ ਹੈ। ਇੱਧਰ ਆਪਣੇ ਕੋਲ ਆ ਬਦਾਮਾਂ ਦਾ ਤੇਲ, ਤੇ ਇਹ ਜਿਹੜਾ ਤੇਲ ਵਾ, ਇਹ ਆਪਾਂ ਨਾ ਜ਼ਿਆਦਾ ਨਹੀਂ ਗਾ ਪਾਉਣਾ, ਇਹਦੀਆਂ ਆਪਾਂ 5-6 ਬੂੰਦਾਂ ਪਾਵਾਂਗੇ, ਠੀਕ ਹੈ। 5-6 ਆਪਾਂ ਬੂੰਦਾਂ ਪਾਉਣੀਆਂ, ਜ਼ਿਆਦਾ ਨਹੀਂ ਪਾਉਣਾ, ਠੀਕ, ਇੰਨਾ ਕੁ ਪਾਉਣਾ। ਸਕਿਨ ਤੇ ਸਾਡੇ ਜਿਹੜੇ ਝੁਰੜੀਆਂ ਵਾ ਨਾ, ਕੁਛ ਤੇ ਸਾਡੀ ਉਮਰ ਦੇ ਨਾਲ ਆਉਂਦੀਆਂ ਵਾ ਤੇ ਕੁਛ ਸਾਨੂੰ ਉਮਰ ਤੋਂ ਪਹਿਲਾਂ ਹੀ ਚਿੰਤਾ ਦੇ ਨਾਲ ਆਉਣ ਲੱਗ ਪੈਂਦੀਆਂ ਵਾ। ਕੁਛ ਅਸੀਂ ਜਦੋਂ ਆਪਣੀ ਸਕਿਨ ਦਾ ਧਿਆਨ ਨਹੀਂ ਰੱਖਦੇ ਹਾਂ ਤੇ ਕੀ ਕਹਿੰਦੇ ਹੁੰਦੇ, ਵਿੰਗੇ ਟੇਢੇ ਹੱਥ ਮਰਵਾ ਲੈਂਦੇ ਆ ਨਾ, ਉਹਦੇ ਨਾਲ ਵੀ ਆ ਜਾਂਦੀਆਂ। ਕਹਿਣ ਦਾ ਮਤਲਬ ਕਿ ਕਦੀ ਕਦੀ ਅਸੀਂ ਜ਼ਿਆਦਾ ਵਾਰ ਜਦੋਂ ਪਾਰਲਰ ਤੋਂ ਫੇਸ਼ੀਅਲ ਵਗੈਰਾ ਬਹੁਤ ਜ਼ਿਆਦਾ ਕਰਾਉਂਦੇ ਰਹਿੰਦੇ ਨਾ, ਉਹਦੇ ਨਾਲ ਵੀ ਸਾਡੀ ਸਕਿਨ ਤੇ ਆਉਂਦੀਆਂ, ਕਿਉਂਕਿ ਸਾਨੂੰ ਨਾ ਸਕਿਨ ਤੇ ਝੁਰੜੀਆਂ ਦੇ ਜਿਹੜੇ ਆ ਨਾ, ਅਸਲ ਦੇ ਵਿੱਚ ਅਸੀਂ ਖੁਦ ਅਗਰ ਕਰੀਏ ਤੇ ਅਸੀਂ ਚੰਗੀ ਤਰ੍ਹਾਂ ਕਰਦੇ ਹਾਂ, ਤੇ ਅਸੀਂ ਜਦੋਂ ਪਾਰਲਰ ਤੋਂ ਕਰਵਾਉਂਦੇ, ਜਦੋਂ ਫਿਰ ਬਾਰ-ਬਾਰ, ਫਿਰ ਜਦੋਂ ਅਸੀਂ ਦੁਬਾਰਾ ਅਸੀਂ ਕੁਛ ਕੁਛ ਨਹੀਂ ਕਰਦੇ ਨਾ, ਤੇ ਸਾਡੀ ਸਕਿਨ ਜਿਹੜੀ ਹੈ ਨਾ ਪਹਿਲਾਂ ਹੀ, ਉਮਰ ਤੋਂ ਪਹਿਲਾਂ ਹੀ ਨਾ ਢਿਲਕਣ ਡੈ ਪੈਂਦੀ ਆ, ਠੀਕ ਹੈ। ਇਸ ਕਰਕੇ ਨਾ ਤੁਸੀਂ ਥੋੜ੍ਹਾ ਜਿਹਾ ਟਾਈਮ ਆਪਣੇ ਲਈ ਜ਼ਰੂਰ ਕੱਢਿਆ ਕਰੋ, 5 ਮਿੰਟ ਦਿਨ ਦੇ ਵਿੱਚ ਜ਼ਰੂਰ ਕੱਢੋ, ਤਾਂ ਕਿ ਤੁਸੀਂ ਆਪਣੀ ਸਕਿਨ ਦਾ ਚੰਗੀ ਤਰ੍ਹਾਂ ਧਿਆਨ ਰੱਖ ਸਕੋ। ਬਾਕੀ ਬਹੁਤ ਜਾਣਿਆਂ ਦੇ ਕਮੈਂਟ ਆਉਂਦੇ ਰਹਿੰਦੇ ਆ ਕਿ ਭੈਣੇ ਤੁਹਾਡੇ ਵਾਲ ਚਿੱਟੇ ਆ, ਕਿੱਦਾਂ ਚਿੱਟੇ, ਕਿਉਂ ਚਿੱਟੇ, ਤੁਸੀਂ ਡਾਈ ਲਾ ਲਓ, ਕੁਛ ਕਰ ਲਓ। ਇੱਧਰ ਦੇਖੋ, ਆਪਾਂ ਇਸ ਤਰ੍ਹਾਂ ਦੀ ਕਰੀਮ ਬਣਾ ਲੈਣੀ ਆ। ਇਹ ਕਰੀਮ ਜਿਹੜੀ ਇਸ ਤਰ੍ਹਾਂ ਦੀ ਬਣ ਗਈ ਆ। ਇਹ ਜਿਹੜੀ ਕਰੀਮ ਆਪਾਂ ਰਾਤ ਨੂੰ ਲਗਾਉਣੀ ਆ ਸੌਣ ਤੋਂ ਪਹਿਲਾਂ, ਠੀਕ ਆ। ਆਪਾਂ ਸਾਰੇ ਫੇਸ ਤੇ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਲਗਾ ਲੈਣਾ ਵਾ, ਠੀਕ ਹੈ। ਪਹਿਲਾਂ ਆਪਾਂ ਇਸ ਨੂੰ ਲਗਾਵਾਂਗੇ ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਪਾਂ ਇਹਦੇ ਨਾਲ ਮਸਾਜ ਕਰਨੀ ਆ। ਜਦੋਂ ਆਪਾਂ ਇਹਦੇ ਨਾਲ ਮਸਾਜ ਕਰਦੇ ਰਵਾਂਗੇ, ਇਹ ਜਿਹੜੀ ਕਰੀਮ ਆ ਸਾਡੀ ਸਕਿਨ ਦੇ ਇੱਕਦਮ ਅੰਦਰ ਚੱਲ ਜਾਣੀ ਹੈ, ਬਿਲਕੁਲ ਸੁੱਕ ਜਾਣੀ ਆ, ਠੀਕ ਹੈ। ਤੇ ਬਾਕੀ ਭੈਣੇ, ਮੈਨੂੰ ਕੋਈ ਦਿੱਕਤ ਨਹੀਂ ਹੈ ਵਾਲਾਂ ਚਿੱਟਿਆਂ ਦੇ ਨਾਲ, ਤੇ ਮੈਂ ਚਲੋ ਠੀਕ ਆ, ਆਪਣਾ ਆਪਣਾ ਹਰ ਇੱਕ ਦਾ ਹੁੰਦਾ ਵਾ, ਕਿਸੇ ਦੇ ਕਿਸੇ ਤਰ੍ਹਾਂ ਚਿੱਟੇ ਹੋ ਜਾਂਦੇ, ਕਿਸੇ ਦੇ ਕੋਈ ਦਵਾਈ ਖਾਣ ਨਾਲ ਚਿੱਟੇ ਹੋ ਜਾਂਦੇ, ਕਿਸੇ ਦੇ ਉਮਰ ਨਾਲ ਚਿੱਟੇ ਹੋ ਜਾਂਦੇ, ਕਿਸੇ ਦੇ ਚਿੰਤਾ ਨਾਲ ਚਿੱਟੇ ਹੋ ਜਾਂਦੇ ਆ, ਅਲੱਗ ਅਲੱਗ ਹੁੰਦਾ। ਕੋਈ ਕੋਈ ਆਪਣੇ ਮਾਂ ਪਿਓ ਤੇ ਚੱਲ ਜਾਂਦਾ ਤਾਂ ਚਿੱਟੇ ਹੋ ਜਾਂਦੇ, ਹਨਾ। ਵਾਲ ਚਿੱਟੇ ਹੋਣ ਦਾ ਕੋਈ ਹਜੇ ਤੱਕ ਸਹੀ ਕਾਰਨ ਨਹੀਂ ਪਤਾ ਲੱਗ ਸਕਿਆ ਨਾ। ਤੇ ਡਾਈ ਡੂਈ ਵੱਲ ਆਪਾਂ ਹਜੇ ਤੱਕ ਗਏ ਨਹੀਂ ਆ, ਡਾਈ ਆਪਾਂ ਕੀਤੇ ਨਹੀਂ ਆ ਵਾਲ। ਹਾਂ, ਮਹਿੰਦੀ ਜਿਹੜੀ ਹੱਥਾਂ ਵਾਲੀ ਆਪਾਂ ਜ਼ਰੂਰ ਲਾਈ ਆ, ਤੇ ਪਹਿਲਾਂ ਆਪਾਂ ਲਗਾਉਂਦੇ ਹੁੰਦੇ ਸੀ, ਬਾਅਦ ਚ ਆਪਾਂ ਉਹ ਵੀ ਛੱਡਤੀ। ਬਾਕੀ ਹਜੇ ਤੱਕ ਆਪਾਂ ਬਲੈਕ ਡਾਈ ਨਹੀਂ ਲਾਈ ਵਾਲਾਂ ਨੂੰ। ਤੇ ਆਹ ਦੇਖੋ, ਪਹਿਲਾਂ ਮੈਂ ਪੂਰੇ ਆਪਣੇ ਫੇਸ ਤੇ ਚੰਗੀ ਤਰ੍ਹਾਂ ਲਗਾ ਲਈ ਆ, ਠੀਕ ਆ। ਪੂਰੇ ਫੇਸ ਤੇ ਲਗਾਉਣ ਤੋਂ ਬਾਅਦ ਆਪਾਂ ਜਿਸ ਤਰ੍ਹਾਂ ਆਪਾਂ ਨੂੰ ਆਹ ਚੀਜ਼ 'ਚ ਝਿਰੜੀਆਂ ਜਿਹੜੀਆਂ ਜ਼ਿਆਦੀਆਂ ਅੱਖਾਂ ਦੇ ਥੱਲੇ ਜਿਹੜੀਆਂ ਜ਼ਿਆਦੀਆਂ ਹੁੰਦੀਆਂ, ਇਹਨੂੰ ਆਪਾਂ ਇੰਨਾ ਉੱਪਰ ਨੂੰ ਚੁੱਕਣਾ ਵਾ ਇਸ ਤਰ੍ਹਾਂ। ਉਸ ਤੋਂ ਬਾਅਦ ਆਹ ਚੀਜ਼ 'ਚ ਆਪਣੀ ਝਿਰੜੀਆਂ ਹੁੰਦੀਆਂ ਜ਼ਿਆਦੀਆਂ ਅੱਖਾਂ ਦੇ ਲਾਗੇ ਨਾ, ਇੱਥੇ ਕੁ ਤਿੰਨ ਚਾਰ ਵੱਟ ਜੇ ਪੈ ਹੀ ਰਹਿੰਦੇ ਆ ਕਈਆਂ ਦੇ। ਇਸ ਤਰ੍ਹਾਂ ਹੀ ਆਪਾਂ ਇਸ ਸਾਈਡ ਤੇ ਵੀ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਤਾਂਹ ਚੁੱਕਣਾ ਵਾ। ਇਸ ਤਰ੍ਹਾਂ ਹੀ ਆਪਾਂ ਆਪਣੀ ਫੇਸ ਨੂੰ ਥੱਲਿਓਂ ਦੀ ਉੱਪਰ ਲੈ ਕੇ ਜਾਣਾ ਵਾ। ਇਹ ਵਾਲੇ ਸਟੈਪ ਕਰਨੇ ਆ। ਰਾਤ ਨੂੰ ਸੌਣ ਲੱਗਿਆ ਕਰੋ ਤੁਸੀਂ, ਜਦੋਂ ਫ੍ਰੀ ਹੋ ਜਾਂਦੇ ਆ। ਆਪਣਾ ਜਿਹੜਾ ਮੱਥਾ ਵਾ, ਇਹਦੇ ਵਿੱਚ ਵੀ ਕਦੀ ਕਦੀ ਝਿਰੜੀਆਂ ਹੁੰਦੀਆਂ ਵਾ। ਇਹ ਦੇਖੋ, ਇਸ ਤਰ੍ਹਾਂ ਜਿੰਨਾ ਆਪਾਂ ਇਹਨੂੰ ਟਾਈਟ ਕਰਕੇ ਖੜਾਂਗੇ, ਓਨੀਆਂ ਹੀ ਜਿਹੜੀਆਂ ਸਾਡੀ ਸਕਿਨ ਆ ਉਹ ਟਾਈਟ ਹੋਊਗੀ, ਉੱਤੇ ਝੁਰੜੀਆਂ ਜਿਹੜੀਆਂ ਨਜ਼ਰ ਨਹੀਂ ਆਊਗੀਆਂ। ਔਰ ਸਾਨੂੰ ਆਪਣੀ ਸਕਿਨ ਦਾ ਜਿਹੜਾ ਧਿਆਨ ਹੈ ਨਾ, ਜਿਸ ਤਰ੍ਹਾਂ ਸਾਡੇ ਝੁਰੜੀਆਂ ਆਉਣ ਤੋਂ ਪਹਿਲਾਂ ਹੀ ਸਾਨੂੰ ਆਪਣੀ ਸਕਿਨ ਦਾ ਧਿਆਨ ਰੱਖਣ ਲੱਗ ਪੈਣਾ ਚਾਹੀਦਾ ਵਾ। ਜਿਨ੍ਹਾਂ ਦੇ ਝੁਰੜੀਆਂ ਆ ਗਈਆਂ, ਉਹ ਇਸ ਤਰੀਕੇ ਨਾਲ ਆਪਣੇ ਫੇਸ ਦੀਆਂ ਝੁਰੜੀਆਂ ਹਟਾ ਸਕਦੇ ਆ। ਆਪਾਂ ਝੁਰੜੀਆਂ ਵੀ ਬੋਲਦੇ, ਅਸੀਂ ਝੁਰੜੀਆਂ ਹੀ ਬੋਲਦੇ ਆ, ਝੁਰੜੀਆਂ ਵੀ ਬੋਲਦੇ ਆ, ਕਈ ਲੋਕ ਇਹਨੂੰ ਰਿੰਕਲਸ ਵੀ ਬੋਲਦੇ ਆ। ਇਸ ਤਰ੍ਹਾਂ ਹੀ ਤੁਸੀਂ ਆਪਣੇ ਫੇਸ ਨੂੰ ਇਸ ਤਰ੍ਹਾਂ ਤਾਂ ਠੋਡੀ ਤੋਂ ਉੱਪਰ ਨੂੰ ਲੈ ਕੇ ਜਾਣਾ ਵਾ, ਠੀਕ ਆ। ਇਸ ਚੀਜ਼ ਦੇ ਨਾਲ ਇੱਕ ਤੁਹਾਡੀਆਂ ਝੁਰੜੀਆਂ ਜਿਹੜੀਆਂ ਵਾ ਉਹ ਬਿਲਕੁਲ ਇੱਕਦਮ ਸੈੱਟ ਹੋ ਜੂਗੀਆਂ, ਸਕਿਨ ਤੁਹਾਡੀ ਟਾਈਟ ਹੋ ਜੂਗੀ ਤੇ ਦੂਸਰਾ ਜਿਹੜਾ ਵਾ ਇਹਦੇ ਨਾਲ ਤੁਹਾਡੀ ਸਕਿਨ ਜਿਹੜੀ ਆ ਬਹੁਤ ਸੋਹਣੀ ਜਿਹੜੀ ਆ ਗਲੋ ਵੀ ਕਰੂਗੀ। ਜੇ ਤੁਹਾਡੇ ਕੋਲ ਇੰਨੀਆਂ ਸਭ ਚੀਜ਼ਾਂ ਨਹੀਂ ਆ, ਤੁਸੀਂ ਇਸ ਤਰ੍ਹਾਂ ਨਹੀਂ ਕਰਨਾ, ਤਾਂ ਤੁਸੀਂ ਖਾਲੀ ਬਦਾਮ ਤੇਲ ਵੀ ਲੈ ਕੇ ਆਪਣਾ ਰਾਤ ਨੂੰ ਆਪਣੀ ਇਸ ਤਰ੍ਹਾਂ ਹੀ ਮਸਾਜ ਕਰਕੇ ਸੌਂ। ਫੇਸ ਨੂੰ ਤੁਹਾਨੂੰ ਕੋਈ ਸਾਫ਼ ਕਰਨ ਦੀ ਜ਼ਰੂਰਤ ਨਹੀਂ ਆ। ਬਦਾਮ ਆਇਲ ਥੋੜ੍ਹਾ ਜਿਹਾ ਤੁਹਾਡੇ ਫੇਸ ਤੇ ਲੱਗਾ ਵੀ ਰਹੂਗਾ ਰਾਤ ਨੂੰ ਤੇ ਕੋਈ ਦਿੱਕਤ ਨਹੀਂ ਗੀ। ਦੇਖੋ, ਬਾਕੀ ਇਹਦੇ ਵਿੱਚ ਆਪਾਂ ਐਲੋਵੇਰਾ ਜੈਲ ਦੇ ਨਾਲ ਨਾਲ ਆਪਾਂ ਦੁੱਧ ਪਾਊਡਰ ਪਾਇਆ ਵਾ। ਉਹਦੇ ਨਾਲ ਕੀ ਹੁੰਦਾ ਵਾ ਨਾ, ਪਾਊਡਰ ਦੁੱਧ ਦੇ ਨਾਲ ਥੋੜ੍ਹਾ ਥੋੜ੍ਹਾ ਮਿੱਠਾ ਮਿੱਠਾ ਲੱਗਦਾ। ਜੇ ਤੁਸੀਂ ਰਾਤ ਨੂੰ ਇਹਨਾਂ ਨੂੰ ਇਸ ਤਰ੍ਹਾਂ ਮਤਲਬ ਇਹ ਚੀਜ਼ਾਂ ਪਾ ਕੇ ਮਸਾਜ ਕਰਨ ਦੇ ਆ, ਤੇ ਫਿਰ ਤੁਸੀਂ ਕਿਸੇ ਗਿੱਲੇ ਕੱਪੜੇ ਦੀ ਮਦਦ ਦੇ ਨਾਲ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਵਾ, ਠੀਕ ਹੈ। ਜੇ ਤੁਸੀਂ ਇਕੱਲੇ ਬਦਾਮਾਂ ਦੇ ਤੇਲ ਨਾਲ ਮਾਲਿਸ਼ ਕਰਨ ਦੇ, ਫਿਰ ਤਾਂ ਤੁਹਾਨੂੰ ਕੋਈ ਜ਼ਰੂਰਤ ਨਹੀਂ ਆ ਇਹਨੂੰ ਫੇਸ ਤੋਂ ਉਤਾਰਨ ਦੀ। ਬਾਕੀ ਜੇ ਵੀਡੀਓ ਚੰਗੀ ਲੱਗਦੀ ਹੈ ਤੇ like, share, comment ਕਰਨਾ ਨਾ ਭੁੱਲਿਓ। ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੇ, ਤੁਹਾਡੀ ਹੈਲਪ ਦੀ ਲੱਗੇ, ਹੋਰ ਭੈਣ ਭਰਾਵਾਂ ਨਾਲ ਵੀ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ।